ਤੁਸੀਂ ਹਿਸਾਬ ਲਾ ਲਓ ਕਿ ਮਾਤਾ ਦਾ ਇਹਨਾਂ ਨਾਲ ਕੋਈ ਵੀ ਸਾਂਝ ਨਹੀਂ ਹੈਗੀ। ਤੇ ਇਹਨਾਂ ਦੇ ਪਿੰਡ ਫੋਨ ਕੀਤਾ ਤੇ ਵੇਖ ਲਓ ਕਈ ਲੋਕ ਐਵੇਂ ਦੇ ਹੈਗੇ ਆ ਕਿ ਸਿਰਫ ਪਿੰਡ, ਮਤਲਬ ਕਿ ਮਾਤਾ ਦੇ ਘਰ ਜਾ ਕੇ ਉਹਨਾਂ ਨੂੰ ਇੱਕ ਇਤਲਾਹ ਹੀ ਦੇਣੀ ਸੀ ਕਿ ਤੁਹਾਡੀ ਮਾਤਾ ਫਲਾਨੇ ਫਲਾਨੇ ਪਿੰਡ ਇੱਦਾਂ ਤੁਰੀ ਫਿਰਦੀ ਆ। ਤੇ ਵੇਖ ਲਓ ਦੁਨੀਆ ਐਵੇਂ ਦੀ ਵੀ ਹੈਗੀ ਆ, ਸੈਲਫਿਸ਼ ਦੁਨੀਆ, ਮਤਲਬੀ ਦੁਨੀਆ ਵੀ ਇੱਦਾਂ ਦੀ ਹੈਗੀ ਆ। ਪਰ ਸਾਰੇ ਲੋਕ ਇੱਦਾਂ ਦੇ ਨਹੀਂ ਹੈਗੇ। ਮੇਰੇ ਮੰਨੀ ਵੀਰ ਵਰਗੇ, ਇਹਨਾਂ ਵੀਰਾਂ ਵਰਗੇ, ਭਾਈ ਸਾਹਿਬ ਵਰਗੇ ਵੀ ਵੀਰ ਹੈਗੇ ਆ। ਫਿਰ ਇਹਨਾਂ ਨੇ ਕੀ ਕੀਤਾ ਕਿ ਮਾਤਾ ਨਾਲ ਪੂਰੀ, ਕਹਿੰਦੇ ਹੁੰਦੇ ਆ, ਗੱਲਬਾਤ ਕੀਤੀ, ਮਾਤਾ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਮਾਤਾ ਤੂੰ ਹੈ ਕਿੱਥੋਂ ਆ, ਕਿੱਦਾਂ ਵਾ। ਫਿਰ ਮਾਤਾ ਨੇ ਇਹ ਦੱਸਿਆ ਕਿ ਮੇਰੀ ਰਿਸ਼ਤੇਦਾਰੀ ਹੈਗੀ ਆ ਇੱਥੇ ਘੜਕਾ, ਚੋਹਲਾ ਸਾਹਿਬ ਦੇ ਨਾਲ ਹੀ ਪਿੰਡ ਆ ਘੜਕਾ। ਫਿਰ ਮਾਤਾ ਜੀ ਤੋਂ ਇਹਨਾਂ ਨੇ ਪੁੱਛਿਆ ਵੀ ਕਿਹਨਾਂ ਦੇ ਘਰਾਂ 'ਚ ਰਿਸ਼ਤੇਦਾਰੀ ਆ, ਕੌਣ ਵਾ, ਕਿੱਦਾਂ ਵਾ। ਮਾਤਾ ਜੀ ਨੇ ਇਹਨਾਂ ਨੂੰ ਐਡਰੈਸ ਦਿੱਤਾ। ਫਿਰ ਇਹਨਾਂ ਨੇ ਜੋ ਚਲੋ ਇਹਨਾਂ ਨਾਲ ਜਿਹੜੇ ਵੀਰ ਭਰਾ ਜੁੜੇ ਆ ਤੇ ਉਹਨਾਂ ਨਾਲ ਸੰਪਰਕ ਕੀਤਾ ਕਿ ਇੱਦਾਂ ਤੁਹਾਡੇ ਪਿੰਡ ਦੇ ਵਿੱਚ ਫਲਾਨਾ ਫਲਾਨਾ ਕੋਈ ਬੰਦਾ ਵਾ ਤੇ ਉਹਨਾਂ ਦੀ ਰਿਸ਼ਤੇਦਾਰਨੀ ਸਾਡੇ ਕੋਲ ਇੱਥੇ ਚੋਹਲਾ ਸਾਹਿਬ ਸਵੇਰ ਤੋਂ ਲੈ ਕੇ ਹੁਣ ਤੱਕ ਬਾਜ਼ਾਰਾਂ 'ਚ ਤੁਰੀ ਫਿਰਦੀ ਆ। ਤੇ ਚਲੋ ਧੰਨਵਾਦ ਕਰਦਾ ਵਾਂ ਮੈਂ ਮਾਤਾ ਜੀ ਦੇ ਰਿਸ਼ਤੇਦਾਰਾਂ ਦਾ ਵੀ ਕਿ ਉਹਨਾਂ ਨੇ ਭਾਈ ਸਾਹਿਬ ਦੀ ਇੱਕ ਬੇਨਤੀ ਤੇ ਉਹਨਾਂ ਨੇ ਪਰਿਵਾਰ ਲੱਭਾ, ਉਹਨਾਂ ਦਾ ਪਰਿਵਾਰ ਨੂੰ ਦੱਸਿਆ। ਤੇ ਹੁਣ ਲਗਭਗ ਰਾਤ ਦੇ 9 ਵੱਜ ਗਏ ਆ ਤੇ ਅੱਜ 29 ਤਰੀਕ ਹੋ ਗਈ ਹੈ, 29 ਸਤੰਬਰ, ਤੇ ਅੱਜ ਪਰਿਵਾਰ ਨੂੰ ਮਾਤਾ ਸੌਂਪ ਦਿੱਤੀ ਆ।
ਭੈਣ ਜੀ, ਹਾਂ। ਕਿੱਥੋਂ? ਨਹੀਂ, ਕਿੰਨਾ ਚਿਰ ਲਾਉਣਾ? ਨਹੀਂ ਭੈਣ ਜੀ, ਅਸੀਂ ਆ ਗਏ ਆਂ। ਨਹੀਂ ਭੈਣ ਜੀ, ਮੈਨੂੰ ਪਤਾ ਜੋ ਆਪ ਮੌਕਾ ਨਹੀਂ
ਫਿਰ ਇਹਨੂੰ ਨਹੀਂ, ਇਹਨੂੰ ਕੋਈ ਪਿੰਡ ਹੀ ਛੱਡ ਆਉਂਦੇ, ਜੱਗੀ ਵੀਰ ਤੇ ਆਂਦਾ ਘਰੇ ਹੀ ਛੱਡ ਆਉਂਦੇ।
ਘਰੇ ਛੱਡ।
ਆ ਕਰ ਲਓ ਗੱਲ।
ਮੇਰੀ ਗੱਲ ਸੁਣ ਲੈ। ਭੈਣ ਜੀ, ਇੱਕ ਭੈਣ ਜੀ, ਛੱਡ ਕੇ ਸਭ ਕੁਝ ਆ ਜਾ ਇੱਥੇ।
ਹੈਲੋ। ਕਿੱਥੇ ਮਾਤਾ? ਅੱਛਾ, ਕਿਹੜੀ ਆ ਵਾ ਕਿਆ?
ਭੈਣ ਜੀ, ਆ ਗਏ, ਆ ਗਏ ਸਾਰੇ ਆ ਗਏ ਭੈਣ ਜੀ।
ਵਧੀਆ ਵਧੀਆ ਭਾਈ, ਠੀਕ ਠਾਕ ਸਿੱਧਾ ਡਿਸਟਰਬ ਆ ਨਾ। ਮਾਤਾ ਜੀ, ਸਤਿ ਸ਼੍ਰੀ ਅਕਾਲ। ਹੋਰ ਮਾਤਾ, ਕਿਹੜਾ ਪਿੰਡ ਆਪਣਾ?
ਅਰੇ ਭਾਜੀ, ਮੇਰਾ ਖਡੂਰ ਸਾਹਿਬ ਦੇ ਨਾਲ ਹੀ ਬਣ ਗਿਆ ਸੂਬਾ ਸਿੰਘ ਵਾਲਾ ਪਿੰਡ।
ਇਹ ਵਿਣਗ ਸੂਬਾ ਸਿੰਘ ਆ? ਓਕੇ ਓਕੇ। ਤੇ ਇੱਥੇ ਕੀ ਕਰਨ ਆਏ ਜੀ?
ਇੱਥੇ ਸਾਡੀ ਭਾ ਮੇਰੇ ਰਿਸ਼ਤੇਦਾਰੀ ਆ ਨੂੰਹ ਦੀ ਤੇ ਮੇਰੀ ਦੋਹਤੇ ਨੂੰਹ ਦੀ, ਤੇ ਉਹਨਾਂ ਦੇ ਨਾਲ ਆਏ ਆ।
ਕਿੱਥੇ, ਕਿਹੜੇ ਪਿੰਡ ਆਏ ਜੀ?
ਇੱਥੇ ਪਿੰਡ ਹੀ ਆਏ ਹਾਂ ਜੀ, ਆਪਾਂ ਆ ਚੱਲੇ। ਨਹੀਂ ਭੈਣ ਜੀ ਆ ਜਾ, ਨਹੀਂ ਭੈਣ ਜੀ ਆ ਜਾ, ਨਾ ਦੱਸ ਦੇ ਬੰਦਿਆਂ ਨੂੰ ਮੇਰੀ ਕਿਉਂ ਜਾਨ ਔਖੀ।
ਆ ਕਿਹੜਾ ਪਿੰਡ ਆ? ਆ ਕਿਹੜਾ ਪਿੰਡ ਪਤਾ? ਚੋਹਲਾ ਵਾ।
ਆਹੋ।
ਹੋਰ ਸੁਣਾਓ, ਠੀਕ ਠਾਕ ਜੀ? ਹੋਰ ਠੀਕ ਠਾਕ ਜੀ?
ਭੈਣ ਜੀ, ਮੈਨੂੰ ਪਤਾ ਤੈਨੂੰ ਕਿੰਨਾ ਘੇਰਾ ਇਹਨਾਂ ਨੇ ਪਾਇਆ, ਮੈਂ ਤਾਂ ਪੁੱਤਰ ਦੀ
ਮੈਂ ਤਾਂ ਹੁਣੇ ਨਾ ਛੱਡ ਗਿਆ ਸੀ ਅੰਮ੍ਰਿਤਸਰ ਵੀਰ, ਉਹ ਲੈ ਆਇਆ ਸੀਗਾ।
ਮੈਂ ਆਹ ਕੁਛ ਨਹੀਂ ਵੇਖਿਆ, ਇਹ ਤਾਂ ਖਡੂਰ ਸਾਹਿਬ ਤੱਕ
ਉਹ ਖੇਮਕਰਨ ਬਾਰਡਰ ਤੋਂ ਲਿਆਂਦਾ ਸੀ, 3-4 ਦਿਨ ਹੋ ਗਏ ਤੇ ਉਹਦਾ ਪਰਿਵਾਰ ਲੱਭਿਆ ਤੇ ਉਹ ਛੱਡ ਕੇ ਗਿਆ ਹਾਂ। ਹਾਂ, ਤੇ ਉਧਰੋਂ ਤੁਹਾਡਾ ਫੋਨ ਆ ਗਿਆ, ਮੈਨੂੰ ਕਹਿੰਦਾ ਵੀਰ ਮਨੀ ਚੋਹਲਾ ਸਾਹਿਬ ਤੋਂ ਫੋਨ ਆਉਣ ਡਿਆ ਤੇ ਨੰਬਰ ਸੇਵ ਹੀ ਨਾ, ਤੇ ਮੈਂ ਕਿਹਾ ਯਾਰ ਉਹਨੂੰ ਫੋਨ ਲਾ ਕੇ ਪੁੱਛ ਕੀ ਗੱਲ ਆ। ਤੇ ਜਦੋਂ ਤੁਸੀਂ ਭੇਜਿਆ ਵੀ ਪੰਜਾਬਣ ਆ ਮਾਤਾ,
ਭੈਣ ਜੀ ਆ ਗਏ ਹਾਂ ਤੇ ਫੇਰ
ਮੈਂ ਕਿਹਾ ਇਹ ਨਾ ਮੇਰੀ, ਹੁਣ ਮੈਂ ਮੇਰੀ ਇੱਕ ਵੀਡੀਓ ਨਾਲ ਜੇ ਇਹਦਾ ਪਰਿਵਾਰ ਲੱਭ ਜੂ, ਹੋਰ ਕੀ ਚਾਹੀਦਾ। punjabi ਭਰਾ ਹੋਵੇ, ਭੈਣ ਹੋਵੇ, ਮੈਨੂੰ ਹੁੰਦੀ ਵੀ ਮੈਂ ਛੇਤੀ ਜਾ ਕੇ ਪਹੁੰਚ ਜਾਂ।
ਤੇ ਜੇ ਭਾਜੀ ਇੱਥੇ
ਇਹ ਦੱਸਾਂ ਕਿ ਪਹਿਲਾਂ ਤੇ ਇਹਨਾਂ ਘਰੇ ਫੋਨ ਲਾਇਆ ਇਹਨਾਂ ਨੂੰ, ਬਾਅਦ ਚ ਮੈਂ ਆਖਿਆ ਕਿ ਵੀਰ ਨੂੰ ਫੋਨ ਲਾਈਏ, ਜੱਗੀ ਵੀਰ ਨੂੰ।
ਭੈਣ ਜੀ ਤੁਰੇ ਆਉਂਦੇ ਸਾਰੇ ਹੀ ਆਉਂਦੇ।
ਧੰਨਵਾਦ ਭਰਾ ਤੁਹਾਡਾ।
ਵੀਰ ਨੇ ਮਿੰਟੋ ਮਿੰਟ ਲੱਭ ਲੈਣਾ ਘਰ।
ਹੋਰ ਭਾਈ, ਸਤਿ ਸ਼੍ਰੀ ਅਕਾਲ।
ਆਜੋ।
ਹੋਰ ਸੁਣਾਓ, ਠੀਕ ਠਾਕ ਜੀ?
ਚਲੋ, ਧੰਨਵਾਦ ਜੀ। ਤੇ ਇਹ ਮਾਤਾ ਜੀ ਦੱਸਦੇ ਆ ਵਿਣਗ ਮੋਹਨ ਕੀ ਮੋਹਨਪੁਰਾ।
ਹਾਂ, ਮੈਂ ਇੱਥੇ ਰਿਸ਼ਤੇਦਾਰਾਂ ਦੇ ਮੇਰੇ।
ਹਾਂਜੀ, ਮਾਤਾ ਜੀ, ਪਤਾ ਲੱਗ ਗਿਆ।
ਸਾਨੂੰ ਰੋਣ ਨਹੀਂ ਵੀ ਆ ਜਾਓ ਘਰ ਚ।
ਘਰੇ ਹੀ ਛੱਡ ਆਈਏ ਇਹਨਾਂ ਨੂੰ।
ਨਹੀਂ, ਘਰ ਹੋ ਗਿਆ। ਭੈਣ ਜੀ ਆ ਜਾਓ ਇੱਕ ਨਾ, ਭੈਣ ਜੀ ਇੱਕ ਛੱਡ ਕੇ।
ਜਥੇਦਾਰ ਕੋ ਛੱਡ ਆਈਏ ਤੇ ਤੁਹਾਡੇ।
ਮੇਰਾ ਤੇ ਮਿੰਜੀ ਮੇਰਾ ਮੈਂ ਕਿਉਂ ਉੱਥੇ ਛੱਡ ਆ?
ਉੱਥੇ ਛੱਡ ਆਉਂਦੇ।
ਮੈਂ ਇੱਥੇ ਪਰੌਣੀ ਆਈ ਇਹਨਾਂ ਦੇ ਘਰ।
ਚੱਲ ਇੱਥੇ ਚੱਲ ਜਾਂਦੇ ਆਪਾਂ।
ਉਹ ਮੇਰੇ ਘਰ ਦਾ ਨਹੀਂ ਮੈਨੂੰ ਪਤਾ, ਮੈਂ ਆਪਣੇ ਰੋਪੜੇ ਸਾਕਾਂ।
ਜੇ ਘਰ ਦਾ ਨਹੀਂ ਪਤਾ, ਅਸੀਂ ਤੇਰੇ ਪੁੱਤ ਆਂ, ਅਸੀਂ ਤੈਨੂੰ ਘਰੇ ਛੱਡ ਆਉਂਦੇ ਆ।
ਘਰ ਦਾ ਨਹੀਂ ਇਹਨਾਂ ਦਾ ਪਤਾ ਕਿੱਧਰ ਜਾਣਾ, ਘੜੀ ਸਾਲ ਤੇ ਕੁੜੀਆਂ ਦੇ ਗਾਂਹ। ਹਾਂਜੀ।
ਡਿਸਟਰਬ ਹੋ ਗਈ।
ਭੈਣ ਜੀ ਕਿੱਥੇ ਆ? ਭੈਣ ਜੀ ਅਸੀਂ ਇੱਥੇ ਹੀ ਆ। ਭੈਣ ਜੀ ਅਸੀਂ ਆ ਗਈਆਂ, ਆ ਗਈਆਂ ਤੋਂ 2 ਮਿੰਟਾਂ ਦੀ ਹੁੰਦੀ ਨੇ, ਮੈਨੂੰ ਕੁੱਤੇ ਦੇ ਮੌਕੇ ਮਾਰਿਆ।
ਮਾਤਾ, ਪੇਕੇ ਕਿੱਥੇ ਤੁਹਾਡੇ?
ਪੇਕੇ ਬਰਨਾਲੇ।
ਬੰਡਾਲੇ?
ਹਾਂ।
ਅੱਛਾ, ਠੀਕ ਹੈ, ਜਿਹੜਾ ਤਰਨਤਾਰਨ ਦੇ ਨਾਲ ਬੰਡਾਲਾ।
ਹਾਂਜੀ।
ਕੀ ਨਾਂ ਵੀਰ ਦਾ?
ਵੀਰ ਦਾ ਨਾਂ ਸੰਤੋਖ ਸਿੰਘ।
ਸੰਤੋਖ ਸਿੰਘ। ਕਿਹਨਾਂ ਦੀ ਪੱਤੀ ਜੀ?
ਹਿੰਦੂ।
ਹੈ?
ਹਿੰਦੂ।
ਹਿੰਦੂ ਕੀ ਪੱਤੀ। ਤੇ ਸਹੁਰੇ ਦੱਸਿਆ ਤੁਸੀਂ ਮੋਹਨਪੁਰਾ ਵਿਣਗ।
ਨਹੀਂ, ਸੂਬਾ ਸਿੰਘ।
ਸੂਬਾ ਸਿੰਘ ਵਿਣਗ। ਤੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਮਾਂ, ਮੇਰੀ ਗੱਲ ਸੁਣ। ਤੇ ਉੱਥੇ ਘਰੇ ਤੁਹਾਡੇ ਜਿਹੜਾ ਸਹੁਰਾ ਪਰਿਵਾਰ, ਉੱਥੇ ਘਰੇ ਕੌਣ ਕੌਣ ਆ?
ਆਏ ਮੇਰਾ ਆਦਮੀ ਇਕੱਲਾ ਹੀ ਆ, ਮੁੰਡਾ ਮੇਰਾ ਗੱਡੀਆਂ ਤੇ, ਨੂੰਹ ਇੱਥੇ, ਪੋਤੀਆਂ ਇੱਥੇ ਤਿੰਨ, ਨਣਾਨ ਦੀ ਨੂੰਹ, ਨਣਾਨ ਦਾ।
ਕਿਹਨਾਂ ਦੇ ਘਰੇ? ਚੋਹਲਾ ਸਾਹਿਬ ਕਿਹਨਾਂ ਦੇ ਘਰੇ?
ਮੈਨੂੰ ਇੱਥੇ ਉਹਨਾਂ ਨੇ ਪਾ ਆਖਿਆ, ਮੈਂ ਤਗੜੀ ਨਹੀਂ ਪਾ, ਮੈਨੂੰ ਇੱਕ ਦਿਮਾਗ, ਮੇਰਾ ਖੂਨ ਖਾਨ ਹੈ ਨਹੀਂ ਵਿੱਚ, ਮੈਂ ਤਾਂ ਫਲਾਂ ਦੇ ਸਿਰ ਤੇ ਰੋਟੀ, ਮੈਨੂੰ ਤਾਂ ਤੁਸੀਂ ਕੋਈ ਮਿੰਟਾਂ ਮੁੱਕ ਜਾਣਾ ਇੱਥੇ। ਮੈਂ ਜੋ ਨਹੀਂ ਭੈਣ ਜੀ ਆ ਜਾਓ। ਹਾਂ।
ਤੇ ਜਿਹੜਾ ਤੁਹਾਡਾ ਮੋਹਨਪੁਰਾ ਪਿੰਡ ਆ ਜਿਹੜਾ, ਕੀ ਦੱਸਣ ਡਈ, ਵਿਣਗ, ਵਿਣਗ ਕਿਹੜਾ ਸੀ? ਸੂਬਾ ਸਿੰਘ ਵਿਣਗ। ਉੱਥੇ ਕਿਹਨਾਂ ਦੀ ਪੱਤੀ 'ਚ ਘਰ ਆ? ਮਾਤਾ ਮੇਰੀ ਏ, ਉਹਨਾਂ ਦੀ ਕਿਹੜੀ ਪੱਤੀ 'ਚ ਘਰ ਆ ਤੁਹਾਡਾ?
ਹਾਂ। ਮੈਂ ਪੱਤੀਆਂ ਨਹੀਂ ਆੜੀਆਂ ਉੱਤੇ ਛੋਟੇ। ਨਹੀਂ ਭੈਣ ਜੀ, ਫੋਟੋ ਲੈਣ ਡਈਆਂ, ਆ ਜਾਓ।
ਨੰਬਰ ਹੈਗਾ ਭਾਜੀ ਉਹਨਾਂ ਦਾ?
ਭੈਣ ਜੀ, ਫੋਟੋ ਲਾਉਣ।
ਨੰਬਰ ਹੈਗਾ?
ਆ ਜਾਓ। ਨਹੀਂ ਭੈਣ ਜੀ, ਫੋਟੋ ਲਾਉਣੀਆਂ, ਆ ਜਾਓ।
ਆ ਗਏ ਪਰਿਵਾਰ ਵਾਲੇ ਆ? ਤਾਂ ਪਰਿਵਾਰ ਵਾਲੇ ਤੁਸੀਂ ਇਹਨਾਂ ਦੇ?
ਨਹੀਂ ਵੀਰ, ਮੈਂ ਨਹੀਂ ਗਾ ਜਾਣਾ ਉਹ ਤਾਂ
ਸਿੰਘ ਦਾ ਮੁੰਡਾ ਮੈਂ ਘੜਕਿਓਂ।
ਜਾਣਦੇ ਵੀ ਜੀ ਇਹਨਾਂ ਨੂੰ?
ਨਹੀਂ, ਮੈਂ ਉਧਰ ਨਹੀਂ ਜਾਣਾ।
ਜਾਣਦੇ ਪਰਿਵਾਰ, ਫਿਰ ਠੀਕ ਹੈ।
ਉਹਨਾਂ ਨਾਲ ਇਤਰਾਜ਼ ਆ ਇਹਨਾਂ ਦਾ ਰਿਸ਼ਤੇਦਾਰੀ।
ਅੱਛਾ।
ਉਹ ਉਹਨਾਂ ਦੇ ਪਰਿਵਾਰ ਨਾਲ ਗੱਲ
ਆਪਣਾ ਪਰਿਵਾਰ ਹੀ ਨਾ ਆਉਣ ਡਿਆ।
ਆਉਣ ਡਿਆ ਵਾ?
ਚੋਹਲੇ ਦਾ ਭੇਤ ਨਹੀਂ ਸੀ। ਉਹਨਾਂ ਸਾਨੂੰ ਪਹਿਲੋਂ ਭੇਜਤਾ ਵੀ ਤੁਸੀਂ ਪਹਿਲੋਂ ਚੱਲ ਜਾਓ ਤੇ ਸਾਨੂੰ
ਇਹ ਵੀ ਵੀਰ ਆ, ਇਹ ਵੀ ਸੰਸਥਾ ਵਾਲਾ।
ਅਸੀਂ ਸੰਸਥਾ ਵੱਲੋਂ।
ਪਤਾ ਜਾਣਦੇ।
ਹਾਂਜੀ, ਧੰਨਵਾਦ। ਹਾਂਜੀ, ਅਸੀਂ ਤਾਂ ਘਰ ਪਰਿਵਾਰ ਦਾ ਪੁੱਛਣ ਡਏ ਸੀ ਬਣਾ ਬਣਾ
ਨਹੀਂ ਭਾ, ਮੈਂ ਇੱਕ ਹੱਥ ਜੋੜ ਕੇ ਮੈਂ ਦੱਸਿਆ ਇਸੇ ਕਰਕੇ ਵੀ ਮੇਰੇ ਜੇਠ ਦਾ ਮੁੰਡਾ ਉੱਥੇ ਗਿਆ ਹੈਂ। ਹਾਂ, ਤੇ ਸਿਰਫ ਮੈਂ ਤੇ ਉੱਥੇ
ਉਹ ਵਿਣਗ ਵਾ ਨਾ ਪਿੰਡ ਖਡੂਰ ਸਾਹਿਬ ਲਾਗੇ।
ਅੱਛਾ।
ਹਾਂਜੀ, ਤੇ ਉਹ ਆਪਣੀ ਰਿਸ਼ਤੇਦਾਰੀ ਆਉਣ ਡਿਆ।
ਆਉਣ ਡਿਆ, ਚਲੋ ਜੇ ਵਧੀਆ ਆਉਂਦੇ।
ਇੱਥੋਂ ਦਾ ਭੇਤ ਨਹੀਂ ਸੀ। ਉਹ ਕਹਿੰਦੇ ਤੁਸੀਂ ਪਹਿਲੋਂ ਚੱਲ ਜਾਓ, ਅਸੀਂ ਚੱਲ ਪਹਿਲੋਂ।
ਹਾਂਜੀ।
ਉਹੀ ਇਹਨਾਂ ਦੱਸਦੇ ਪਏ ਆ ਵੀ ਮੇਰੀ
ਆਪਣੀ ਗੁੱਡੀ ਵਿਆਹੀ ਉੱਥੇ, ਉਹਨਾਂ ਦੀ ਇਹ ਤਾਈ ਆ।
ਨਣਾਨ ਦੀ
ਅੱਛਾ, ਅੱਛਾ ਜੀ।
ਹਾਂ, ਤੇ ਉਹ ਰਹਿੰਦੇ ਦਿੱਲੀ, ਆਪਣੀ ਗੁੱਡੀ ਜਿਹੜੀ ਉਹ ਦਿੱਲੀ ਰਹਿੰਦੇ ਆ।
ਇਹਨਾਂ ਦੀ ਗੱਲ ਹੋਈ ਘਰੇ।
ਹਾਂਜੀ।
ਰਿਸ਼ਤੇਦਾਰਾਂ ਘਰੇ।
ਕੋਈ ਗੱਲ ਨਹੀਂ, ਤੁਸੀਂ ਇਦਾਂ ਕਰੋ, ਤੁਸੀਂ ਇਹਨਾਂ ਦੇ ਪਰਿਵਾਰ ਨਾਲ ਗੱਲ ਕਰਵਾ ਕੇ ਜੇ ਕੋਈ ਕਹਿੰਦੇ ਆ ਹਨਾ, ਚਲੋ ਜੇ ਆ ਜਾਂਦੇ ਵਧੀਆ। ਠੀਕ, ਹਾਂ, ਜਿੱਦਾਂ ਤੁਹਾਨੂੰ ਸਹੀ ਲੱਗਦਾ ਹਨਾ। ਨਹੀਂ ਨਹੀਂ, ਧੰਨਵਾਦ, ਤੁਹਾਡੇ ਬੱਚੇ ਆ ਜੀ।
ਇਹਨੂੰ ਇੱਕ ਮੈਂ ਆਖਿਆ
ਹਾਂਜੀ।
ਇਹਨੂੰ ਇਹਨਾਂ ਦੇ ਘਰ ਕਿੱਥੇ ਰਾਜਵੀਰ ਕਾ?
ਮੈਂ ਦੁਕਾਨ ਤੇ ਗਿਆ ਸੀ, ਚਲ ਬਾਹਰ।
ਰਾਜਵੀਰ ਤੋਂ ਬੰਦਿਆਂ ਦੇ ਨਾਂ ਦਾ ਨਹੀਂ ਪਤਾ ਤੇ ਬੰਦਿਆਂ ਦਾ ਨਾਂ ਪੁੱਛ ਕੇ ਦੱਸ, ਮੈਂ ਚਲੀ ਆ ਉੱਥੇ ਕਿਸੇ ਬੰਦੇ ਘਰ। ਚੱਲ ਠੀਕ ਆ।
ਨਹੀਂ ਨਹੀਂ, ਆਪਾਂ ਏਦਾਂ ਨਹੀਂ ਜਾਣ ਦਿੰਦੇ।
ਪੁੱਛ ਕੇ ਨਾਂ ਦੱਸ ਦੇ ਕੀ ਨਾਂ।
ਜਾਣਦੇ।
ਜਾਣਦੇ ਜਾਂਦੇ ਚੰਗੀ ਤਰ੍ਹਾਂ।
ਤੁਹਾਡੇ ਬੱਚੇ ਆ ਆਪਾਂ, ਤੁਹਾਡੇ ਛੋਟੇ ਭਰਾ ਵਾ ਹਨਾ, ਤੇ ਇੱਥੇ ਤੇ ਰਹੀਦਾ ਸਾਰਾ ਦਿਨ। ਮਾਤਾ, ਲੜੀ ਲੁੜੀ ਤੇ ਨਹੀਂ ਕਿਸੇ ਨਾਲ ਘਰੇ?
ਨਹੀਂ ਭਾ, ਮੈਂ ਪ੍ਰਾਹੁਣੇ ਆਏ ਇੱਥੇ।
ਇਹ ਨਾ
ਫੋਟੋਆਂ ਨਹੀਂ ਲਾ ਰਹੇ।
ਹਾਂ, ਮੈਂ ਨਾ ਭਾਊ ਨਾਲ ਲੜ ਕੇ ਆਈ ਹੋਵੇ।
ਨਹੀਂ, ਭਾਉ ਨਾਲ ਨਹੀਂ ਲੜਦੇ।
ਇਹ ਚਾਨਣ ਕੀਤਾ ਤੁਹਾਨੂੰ ਉਹਨਾਂ ਨੇ।
ਨਹੀਂ, ਗੱਲ ਸੁਣ ਲੈ, ਗੱਲ ਸੁਣ ਭਾ ਰਾਜਵੀਰ, ਮੈਨੂੰ ਨਾ ਸਰਨਾਵੇਂ ਉਹਨਾਂ ਦੇ ਦੱਸ ਦੇ ਤੇ ਮੈਂ ਘਰ ਚੱਲ ਜਾ, ਮੈਨੂੰ ਛੱਡ ਆਉਣਗੇ ਘਰ, ਮੈਂ ਕਿੱਥੇ ਲੋਕਾਂ ਦੇ ਘਰੀ।
ਆਉਣ ਡੇ ਮਾਤਾ, ਆਪ ਹੀ ਆਉਣ ਡੇ ਇੱਥੇ ਉਹ।
ਸੰਧੂ ਸਾਰਾ ਮੈਨੂੰ
ਇਹਨਾਂ ਦੇ ਨਾ ਜਦੋਂ ਵੀ ਜੀ ਇਹਨਾਂ ਦਾ ਪਰਿਵਾਰ ਆਇਆ ਨਾ, ਮੈਂ ਤੁਹਾਨੂੰ ਦੱਸਦਾ।
ਛੱਡ ਕੇ ਆਉਣਗੇ ਤੁਹਾਡੇ।
ਮੈਂ ਭਾ ਮੈਂ ਕਹਿਣਾ ਹੀ ਚੱਲ ਜਾਣਾ ਹੋਏ, ਤੁਸੀਂ ਉੱਠ ਕੇ ਰੌਲਾ ਪਾ
ਉਹ ਚਾਨਣ ਹੀ ਮਾਰਨ ਦਾ ਮਤਲਬ ਫੋਟੋਆਂ ਦੀ ਤਰੀਕ ਦਿੰਦਾ।
ਨਹੀਂ ਰਾਜਵੀਰ।
ਗੁੱਡੀ ਵਿਆਹੀ ਆ।
ਨਹੀਂ ਭੈਣ ਜੀ ਆ ਗਏ ਆ। ਨਹੀਂ।
ਇਹ ਨਾ ਥੋੜੀ ਜੀ ਡਿਸਟਰਬ ਆ, ਜ਼ਿਆਦੀ ਨਹੀਂ ਹੈ, ਥੋੜੀ ਡਿਸਟਰਬ ਆ। ਜੇ ਕੋਈ ਵੀ ਤੁਹਾਡੇ ਵੀ ਐਵੇਂ ਦਾ ਮੈਂਟਲੀ ਡਿਸਟਰਬ ਹੋਵੇ ਨਾ, ਤਰਨ ਤਾਰਨ ਜਦੋਂ ਝਬਾਲ ਜਾਈਦਾ, ਝਬਾਲ ਵੜਨ ਤੋਂ ਪਹਿਲਾਂ ਹੀ ਸੱਜੇ ਹੱਥ ਨਿਆਰਾ ਪੰਪ ਆਉਂਦਾ ਆਪਣੇ ਹੱਥੀਂ।
ਨਹੀਂ ਕੋਈ ਮਹਾਰਾਜ।
ਨਹੀਂ ਨਹੀਂ, ਕੋਈ ਨਹੀਂ ਬੀਬੀ, ਤੇਰੀ ਨਹੀਂ ਗੱਲ ਕਰਨ ਦੇ।
ਮਾਤਾ, ਤੇਰੀ ਨਹੀਂ ਗੱਲ, ਉਹ ਗੱਲ ਕਰਨ ਦੇ।
ਹੋਰ ਕਿਸੇ ਦੀ ਕਰਨ ਇਹਦੀ ਗੱਲ ਕਰਨੀ ਇਹਦੀ।
ਤੁਰ ਕੇ ਆ ਜਾਈਦਾ, ਤੁਰ ਕੇ ਚੱਲ ਜਾਣਗੇ। ਹਾਂ ਭੈਣ ਜੀ।
ਇਹਦੀ।
ਆ ਕੇ ਮੇਰੇ ਦੇਰ ਵੀ
ਐਤਕੀ ਹੈਂ ਬਸ ਧੰਨਵਾਦ ਤੁਹਾਡਾ ਜੀ। ਐਤਕੀ ਮੇਲੇ ਤੇ ਨਾ ਜਦੋਂ ਲੰਘਿਆ ਨਾ ਗੋਇੰਦਵਾਲ ਸਾਹਿਬ ਵਾਲਾ ਮੇਲਾ ਤੇ ਖਡੂਰ ਸਾਹਿਬ ਵਾਲਾ ਮੇਲਾ, ਬੜੇ ਲੋਕ ਵਿਛੜੇ ਆ। ਹਾਂ, ਬੜੇ ਲੋਕ ਵਿਛੜੇ ਆ। ਕੋਈ ਕਿਤੋਂ ਵਿਛੜਿਆ, ਕੋਈ ਕਿਤੋਂ ਵਿਛੜਿਆ। ਐਸ ਹਫਤੇ ਹੀ ਨਾ ਵਾਹਿਗੁਰੂ ਦੇ ਮਿਹਰ ਨਾਲ ਇਹਨਾਂ 10 ਦਿਨਾਂ 'ਚ ਪੰਜ ਛੇ ਪਰਿਵਾਰ ਆ ਜਿਹੜੇ ਘਰੇ ਪਹੁੰਚ ਗਏ ਆ, ਵੀਰ ਭਰਾ ਆਪਣੇ। ਹਾਂ।
ਆਉਣਾ ਆਉਣਾ ਕਰੀ ਜਾਂਦੀ, ਆਉਂਦੀ ਹੈ ਨਹੀਂ।
ਦਿਮਾਗ 'ਚ ਨਹੀਂ ਆਇਆ ਤੁਹਾਡਾ, ਮੈਨੂੰ ਆ ਜਾਂਦਾ ਉਦੋਂ ਉਦੋਂ ਦਾ।
ਉਦੋਂ 2 ਵਜੇ, ਮੈਂ 2 ਵਜੇ, ਉਦੋਂ ਫਿਰ ਮੈਂ ਇੱਥੇ ਵੀ ਨਹੀਂ ਹੈਗਾ।
ਇਹਨੇ ਮੈਨੂੰ ਮਾੜਾ ਚੇਤਾ।
ਉਦੋਂ ਫਿਰ ਮੈਂ ਇੱਥੇ ਵੀ ਨਹੀਂ ਹੈਗਾ।
ਉਹ ਵੀ ਅਪਸੈਟ ਜਿਹਾ ਹੀ ਲੱਗਦਾ।
ਲੈ ਤੂੰ ਹਾਂ ਇੱਥੇ।
ਤੁਰ ਹੋ ਗਿਆ ਦਿਮਾਗ ਖਾ ਲਾ।
ਇਹ ਵੀ ਦਿਮਾਗ ਤੋਂ ਸਹੀ ਨਹੀਂ ਪੂਰਾ। ਹੋਰ ਬਈ, ਸਤਿ ਸ਼੍ਰੀ ਅਕਾਲ। ਚਲੇ ਜਾਣ ਦੋ।
ਖਡੂਰ ਸਾਹਿਬ ਹੋਇਆ ਜੀ ਇਹ।
ਹਾਂਜੀ।
ਖਡੂਰ ਸਾਹਿਬ ਤੋਂ।
ਇਹ ਖਡੂਰ ਸਾਹਿਬ ਦੇ ਲਾਗੇ ਕੋਈ ਪਿੰਡ ਆ ਵਿਣਗ। ਹਾਂਜੀ, ਉੱਥੋਂ ਦੀ ਆ ਮਾਤਾ ਜੀ। ਹਾਂਜੀ, ਸਵੇਰ ਦੀ ਤੁਰੀ ਫਿਰਦੀ।
ਜਦੋਂ ਅਸੀਂ ਆਏ।
ਆਏ ਤੁਰੀ ਫਿਰਦੀ, ਪਤਾ ਨਹੀਂ ਲੱਗਾ ਉਹਨੂੰ।
ਹਾਂਜੀ, ਚਲੋ ਧੰਨਵਾਦ ਇਹ ਮੋਹਨਪੁਰ ਵਾਲੇ ਔਰ ਤੁਹਾਡੇ ਵੀਰਾਂ ਦਾ। ਹਾਂਜੀ।
ਆਪਣੀ ਦੁਕਾਨ ਦੇ ਮੁੰਡਿਆਂ ਨੇ ਦੱਸਿਆ ਮੈਨੂੰ, ਕਹਿੰਦੇ 2 ਵਜੇ ਤੁਰੀ ਫਿਰਦੀ ਹੈ। ਮੈਂ ਤਾਂ ਉਹ ਛੱਡ ਆਉਂਦੇ ਹੋਣਗੇ ਆਪਾਂ।
ਅੱਛਾ ਜੀ।
ਉਹਨਾਂ ਵੀ ਅਪਸੈਟ ਜਿਹਾ ਹੀ ਲੱਗਦਾ ਘਰ ਵਾਲੇ ਵਿਚਾਰਾ।
ਘਰ ਵਾਲਾ ਵੀ ਥੋੜ੍ਹਾ ਪੂਰਾ ਸਹੀ ਨਹੀਂ, ਪ੍ਰੋਪਰ ਸਹੀ ਨਹੀਂ ਹੈ। ਚਲੋ।
ਗੱਲ ਤੇ ਕੋਈ ਨਹੀਂ ਹੁੰਦੀ, ਮਾੜੀ ਮੋਟੀ 200-300 ਦੀ ਦਵਾਈ ਗੱਲ।
ਹਾਂਜੀ। ਕਿੱਦਾਂ? ਹੋਰ ਬਾਬੇ, ਠੀਕ ਠਾਕ ਜੀ? ਕੀ ਗੱਲ ਕੀ ਇਹਨਾਂ ਨੂੰ, ਭੈਣ ਨੂੰ ਉਹਨਾਂ ਨੂੰ?
ਮੈਂਟਲੀ ਡਿਸਟਰਬ। ਮੈਨੂੰ ਹਸਬੈਂਡ ਵੀ ਥੋੜੇ ਸਹੀ ਨਹੀਂ ਲੱਗਦੇ।
ਉਹ ਪਰਿਵਾਰ ਦੀ ਕੁਦਰਤੀ ਜੀ।
ਤੇ ਇਹਨਾਂ ਨੂੰ ਫਿਰ ਝੱਲੂਗਾ ਕੌਣ, ਸੰਭਾਲੂਗਾ ਕੌਣ?
ਇਹ ਭਰਾ ਇਹਨਾਂ ਦੇ।
ਤੁਸੀਂ ਕਿਹੜੇ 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 ਆ ਭਰਾ ਵਾ ਇਹ ਵੀਰ ਜੀ ਉਹਨਾਂ ਦੇ? ਅੰਕਲ ਜੀ, ਗੱਲ ਸੁਣਿਓ ਮੇਰੀ। ਅਸੀਂ ਨਾ ਸੰਸਥਾ ਵੱਲੋਂ ਆ। ਅੱਛਾ। ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਆਉਂਦੇ ਹੀ ਰਹਿੰਦੇ ਆ। ਅੱਛਾ। ਠੀਕ ਹੈ ਜੀ, ਮੈਂ ਇੱਕ ਬੇਨਤੀ ਕਰਨੀ ਆ, ਅੱਗੋਂ ਮੰਨਿਓ ਜਾਂ ਨਾ ਮੰਨਿਓ। ਆਪਾਂ ਜਦੋਂ ਤਰਨ ਤਾਰਨ ਤੋਂ ਝਬਾਲ ਨੂੰ ਜਾਈਦਾ ਨਾ ਜੀ, ਤਰਨ ਤਾਰਨ ਤੋਂ ਝਬਾਲ ਨੂੰ ਜਾਈਦਾ, ਝਬਾਲ ਵੜਨ ਤੋਂ ਪਹਿਲਾਂ ਹੀ ਸੱਜੇ ਹੱਥ ਨਿਆਰਾ ਪੰਪ ਆਉਂਦਾ, ਨਿਆਰਾ ਪੰਪ, ਪੈਟਰੋਲ ਪੰਪ।
ਜੀ, ਅੱਛਾ।
ਉਸੇ ਪੈਟਰੋਲ ਪੰਪ ਦੇ ਵਿੱਚ ਹੀ ਸਰਕਾਰੀ ਡਾਕਟਰ ਬਹਿੰਦਾ ਮਗਰਲੇ ਬੰਨੇ, ਉਹਨਾਂ ਹਸਪੀਟਲ ਬਣਿਆ ਵਾ ਮੈਂਟਲੀ, ਮਤਲਬ ਕਿ ਇਹੋ ਜਿਹੇ ਭੈਣਾਂ ਵੀਰਾਂ ਵਾਸਤੇ।
ਅੱਛਾ।
ਤੁਸੀਂ ਇਹਨੂੰ ਲੈ ਜਿਓ ਉੱਥੇ ਭੈਣ ਨੂੰ, ਐਤਵਾਰ ਦੇ ਦਿਨ ਛੱਡ ਕੇ, ਸਿਰਫ 300 ਕੇ 400 ਰੁਪਈਆ 10 ਦਿਨਾਂ ਦੀ ਉਹਨੇ ਮੈਡੀਸਿਨ ਦੇਣੀ ਆ। ਇਹ ਠੀਕ ਹੋ ਜਾਣਗੇ। ਜ਼ਿਆਦੀ ਗੱਲ ਨਹੀਂ ਆਏ, ਜ਼ਿਆਦੀ ਪ੍ਰੋਬਲਮ ਨਹੀਂ ਹੈ। ਪਰ ਜੇਕਰ ਆਪਾਂ ਇਹਨਾਂ ਦਾ ਧਿਆਨ ਨਾ ਰੱਖਿਆ, ਇਹਨਾਂ ਨੇ ਹੌਲੀ ਹੌਲੀ ਇਹਨਾਂ ਦੀ ਨੀਂਦ ਨਹੀਂ ਪੂਰੀ ਹੋਣੀ, ਇਹਨਾਂ ਨੇ ਜ਼ਿਆਦਾ ਹੋ ਜਾਣਾ। ਹਾਂ, ਜ਼ਿਆਦਾ ਹੋ ਜਾਣਾ। ਮੈਂ ਤੁਹਾਨੂੰ ਕਾਰਡ ਦੇ ਦੇਣਾ ਆਪਣਾ, ਤੁਸੀਂ ਮੈਨੂੰ ਫੋਨ ਲਾ ਲਿਓ, ਮੈਂ ਤੁਹਾਨੂੰ ਉਹਨਾਂ ਦਾ ਐਡਰੈਸ ਦੇ ਦਾਂਗਾ। ਕੋਈ ਜ਼ਿਆਦੀ ਦਵਾਈ ਮਹਿੰਗੀ ਵੀ ਨਹੀਂ ਹੈ, 300-400 ਰੁਪਏ ਦੀ 10 ਦਿਨਾਂ ਦੀ ਦਵਾਈ ਆ।
ਠੀਕ,
ਹਾਂ, ਧੰਨਵਾਦ ਤੁਹਾਡਾ ਜੀ। ਚੰਗਾ ਜੀ। ਕਿਉਂਕਿ ਜੇਕਰ ਆਪਣੇ ਇਹਨਾਂ ਕਈ ਵਾਰ ਪਤਾ ਨਹੀਂ ਲੱਗਦਾ ਉਹਨਾਂ ਦੀ ਮੈਡੀਸਿਨ ਲੈਣੀ ਕਿੱਥੋਂ ਆਈ।
ਜਦੋਂ ਬੰਦਾ ਪੈਂਦਾ ਨਾ ਸਿਆਣਿਆਂ ਧਾਗੇ ਤਵੀਤਾਂ ਲ, ਠੀਕ ਹੈ, ਕੱਖ ਨਹੀਂਗਾ।
ਹਾਂਜੀ, ਹਾਂਜੀ।
ਜਦੋਂ ਬੰਦਾ ਇਹ ਬੰਨੇ ਪੈਂਦਾ ਨਾ, ਉਦੋਂ ਬੰਦਾ ਮਰਦਾ। ਉਹ ਕੀ ਆ, ਉਹ ਭਰਾ ਗੁਆਂਢੀ ਨਾਲ ਗੁਆਂਢੀ ਨੂੰ ਲੜਾ ਦਿੰਦੇ ਆ, ਭਰਾ ਨਾਲ ਭਰਾ ਨੂੰ ਲੜਾ ਦਿੰਦੇ ਆ।
ਬਸ ਉਹਨੇ ਇਹੋ ਕਹਿਣਾ ਤੇਰੇ ਘਰੋਂ ਹੀ ਕਿਸੇ ਨੇ ਕੀਤਾ।
ਠੀਕ ਆ। ਇਹ ਮੇਰੇ ਕੋਲ ਕੱਲ ਆਈ, ਕਹਿੰਦੇ ਮੇਰੇ ਦਿਓਰ ਨੇ ਆ ਤਾਲੇ ਤੋੜਤੇ ਹੱਥ ਨਾਲ ਹੀ। ਮੈਂ ਕਿਹਾ ਮੈਂ ਆ ਪਿਆ ਸਾਫ਼ ਕਰਨ ਡਿਆ ਵੇ, ਉਹਨੂੰ ਜਿਹੜਾ ਏਡਾ ਸਿਆਣਾ ਉਹਨੂੰ ਕਹੇ ਹਵਾ ਨਾਲ ਆ ਪਿਆ ਸਾਫ਼ ਕਰ ਦੇ ਤੇ ਮੈਂ ਮੰਨ ਜੂੰਗਾ। ਮੈਂ ਕਿਹਾ ਤੁਹਾਨੂੰ ਲੋਕ ਨੂੰ ਇਹੋ ਹੀ ਲਈ ਜਾਂਦੇ ਲੋਕ ਜਿਹੜੇ ਆ ਨਾ, ਸਰੇਆਮ ਲਈ ਜਾਂਦੇ ਲੋਕ, ਲਈ ਜਾਂਦੇ ਆ, ਤੁਹਾਡਾ ਭੱਠਾ ਬਹਾਉਣ ਡਿਆ।
ਸਹੀ ਗੱਲ ਆ।
ਰਾਜਵੀਰ ਕਰੀ, ਰਾਜਵੀਰ ਕੌਣ ਹੈ?
ਉਹ ਇਹਦੀ ਕੁੜੀ ਆ ਜੀ।
ਰਾਜਵੀਰ ਰਾਈ।
ਜੇਕਰ ਇਹ ਸੰਭਾਲਦੇ ਆ ਤਾਂ ਵੀ ਠੀਕ ਆ, ਨਹੀਂ ਤੇ ਮੈਂ ਇੰਨੀ ਕੁ ਜ਼ਿੰਮੇਵਾਰੀ ਲੈ ਸਕਦਾ ਕਿ ਮੈਂ ਮਾਤਾ ਨੂੰ ਆਪਣੇ ਕੋਲ ਰਖਾ ਕੇ ਦਵਾਈ ਦਵਾ ਸਕਦਾ ਸੀ।
ਕੋਈ ਨਹੀਂ, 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 ਅਸੀਂ
ਹਾਂਜੀ।
ਸਹੀ ਕਰ
ਹਾਂਜੀ।
ਆ ਦਿਓ ਕਾਰਡ।
ਕਾਰਡ ਮੈਂ ਤੁਹਾਨੂੰ ਦੇ ਦੇਣਾ।
ਕੋਈ ਗੱਲ ਨਹੀਂ, ਅਸੀਂ ਦਵਾਈ ਦਵਾਵਾਂਗੇ, ਕੋਈ ਗੱਲ ਨਹੀਂ।
ਧੰਨਵਾਦ ਤੁਹਾਡਾ ਜੀ। ਇਹ ਵੀਰਾਂ ਨੇ ਮੈਨੂੰ ਫੋਨ ਕੀਤਾ ਸੀਗਾ, ਧੰਨਵਾਦ ਇਹਨਾਂ ਚੋਹਲਾ ਸਾਹਿਬ ਵਾਲੇ ਵੀਰਾਂ ਦਾ, ਕਿਉਂਕਿ ਮੇਰਾ ਤੇ ਵਿੱਚ ਕੋਈ ਰੋਲ ਨਹੀਂ ਹੈਗਾ। ਧੰਨਵਾਦ ਇਹਨਾਂ ਚੋਹਲਾ ਸਾਹਿਬ ਵਾਲੇ ਵੀਰਾਂ ਦਾ ਕਿ ਜਿਨ੍ਹਾਂ ਦੇ ਅੱਜ ਮਤਲਬ ਕਿ ਸੇਵਾ ਦੀ ਬਦੌਲਤ, ਇਹਨਾਂ ਦੀ ਚੰਗੀ ਨੀਅਤ ਦੀ ਬਦੌਲਤ ਮਾਤਾ ਜੀ ਘਰੇ ਚੱਲੀ ਹੈ।
ਉਹ ਪਿਆ ਤੇ ਗੱਡੀ ਵਾਲਾ।
ਨਹੀਂ ਤੇ ਇਹੋ ਜਿਹੀ ਮਾਤਾ ਕੇ ਆ ਜੇ ਨਾ ਹੱਥ ਗੁਜਰਾ ਕਦੇ ਇਹਨਾਂ ਦੇ ਹੱਥਾਂ 'ਚ, ਉਹ ਹੁਲੀਆ ਬਦਲ ਦਿੰਦੇ ਆ।
ਬਦਲ ਦਿੰਦੇ, ਬਦਲ
ਹੋਰ ਵੀ
ਉਹ ਗੋਹਾ ਛਟਾਈ ਜਾਂਦੇ ਆ।
ਬਹੁਤ ਬਾਬਾ ਜੀ, ਬਹੁਤ।
ਬਸ ਬਸ।
ਹਾਂਜੀ, ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਜੀ, ਜਿੱਦਾਂ ਤੁਸੀਂ ਦੇਖਿਆ ਸੀਗਾ, ਇੱਕ ਮਾਤਾ ਨੂੰ ਹੁਣੇ ਉਹਦਾ ਪਰਿਵਾਰ ਦੇ ਹਵਾਲੇ ਕਰਕੇ ਤੇ ਅਸੀਂ ਇੱਕ ਆਹ ਹੁਣ ਵੀਡੀਓ ਬਣਾ ਰਹੇ ਹਾਂ। ਮੈਂ ਵੀਰਾਂ ਨੂੰ ਪੁੱਛਣ ਲੱਗਾ ਵਾਂ ਕਿ ਇਹ ਭੈਣ ਤੁਹਾਡੇ ਕੋਲ ਕਿੱਦਾਂ ਆਈ ਸੀਗੀ ਤੇ ਕਦੋਂ ਦੀ ਆਈ ਸੀ ਤੇ ਕਿੱਦਾਂ ਇਹਦੇ ਪਰਿਵਾਰ ਨਾਲ ਕਿੱਦਾਂ ਕੰਟੈਕਟ ਹੋਇਆ ਤੇ ਕਿੱਦਾਂ ਦੂਜਾ ਮਨੀ ਵੀਰੇ ਕਿੱਦਾਂ ਕੰਟੈਕਟ ਹੋਇਆ ਸੀ ਇਹਨਾਂ ਨਾਲ?
ਇਹ ਚਾਚਾ ਜੀ ਨੂੰ ਦੱਸਿਆ, ਇਹ ਦੁਕਾਨ ਸਾਂਭਣ ਦੇ, ਇਹਨਾਂ ਦੇ ਦੁਕਾਨ ਤੇ ਲੱਗੇ ਕੰਮ ਵਾਲੇ ਬੰਦੇ।
ਅੱਛਾ ਜੀ।
ਉਹਨਾਂ ਨੇ ਦੱਸਿਆ ਇਹਨਾਂ ਨੂੰ ਵੀ ਇਦਾਂ ਬੀਬੀ ਤੁਰੀ ਫਿਰਦੀ ਹੈ, ਜੋ ਮਤਲਬ ਪਤਾ ਨਹੀਂ ਅਪਸੈਟ ਥੋੜੀ ਜਿਹੀ ਲੱਗਦੇ ਇਹ।
ਅੱਛਾ ਜੀ।
ਦੁਕਾਨ ਵਧਾਉਂਦੇ।
ਦੁਕਾਨ ਵਧਾਉਣ ਤੇ ਮੈਨੂੰ ਆਪਣਾ ਦੁਕਾਨ ਤੇ ਮੁੰਡਾ ਕਹਿੰਦਾ ਵੀ ਭਾਜੀ ਨਾ ਬੀਬੀ ਨਾ 2 ਵਜੇ ਤੁਰੀ ਫਿਰਦੀ ਹੈ ਤੇ ਇਹ ਕਦੀ ਕਹਿੰਦੀ ਮੈਂ ਘੜਕੇ ਜਾਣਾ, ਕਦੀ ਕਿਤੇ। ਤੇ ਮੈਂ ਫੋਟੋ ਖਿੱਚੀ, ਮੈਨੂੰ ਫੋਟੋ ਮੈਂ ਕਿਹਾ ਵਿਖਾ। ਮੈਂ ਫੋਟੋ ਵੇਖੀ, ਮੈਂ ਕਿਹਾ ਮੇਰੇ ਦਿਮਾਗ ਨਾਲ ਮੈਂ ਕਿਹਾ ਵੀ ਇਹ ਘੜਕੇ ਦੀ ਧੀ ਵਾ ਤੇ ਬਾਕੀ ਪਤਾ ਨਹੀਂਗਾ। ਤੇ ਮੈਂ ਕਿਹਾ ਤੇ ਤੁਸੀਂ 2 ਵਜੇ ਤੁਰੀ ਫਿਰਦੀ ਤੇ ਮੈਨੂੰ ਦੱਸਿਆ ਕੋਈ ਨਹੀਂ ਤੇ ਆਪਾਂ ਨੂੰ 2 ਵਜੇ ਛੱਡ ਆਉਂਦੇ ਜਿੱਥੇ ਹਨਾ, ਤੇ ਹੁਣ ਦੱਸਣ ਡਏ ਜੇ। ਫਿਰ ਮੈਂ ਇਹਦੇ ਨਾਲ ਹੀ ਇੱਥੇ ਦੁਕਾਨ ਤੇ ਆਇਆ ਤੇ ਫਿਰ ਮੈਂ ਮਾਤਾ ਮੈਂ ਕਿਹਾ ਕਿੱਥੇ ਜਾਣਾ, ਕਹਿੰਦੀ ਉਹ ਰਾਜਵੀਰ ਆਉਣ ਡਿਆ, ਉਹ ਇਹਨੂੰ ਲੈ ਕੇ ਚੱਲ ਜਾਣਾ, ਹੁਣੇ ਆ ਗਿਆ ਬਸ।
ਬਸ ਰਾਜਵੀਰ, ਰਾਜਵੀਰ, ਰਾਜਵੀਰ।
ਤੇ ਮੁੜ ਕੇ ਫਿਰ ਮੈਂ ਕਿਹਾ ਵੀ ਉਹ ਥੈਲੇ ਚੋਂ
ਇਹਨਾਂ ਦੀ ਡੈਰੀ ਹੈਗੀ ਸੀ, ਡੈਰੀ ਚੋਂ ਕੰਟੈਕਟ ਨੰਬਰ ਲੱਭੇ, ਫਿਰ ਬੜੇ ਨੰਬਰ ਟਰਾਈ
ਡੈਡੀ ਚੋਂ ਨੰਬਰ ਕੱਢੇ, ਤੇ
ਅੱਛਾ,
ਕੀਤੇ,
ਆਪਣਾ ਆਧਾਰ ਕਾਰਡ ਕੱਢਿਆ।
ਵੇਖ ਲਓ।
ਆਧਾਰ ਕਾਰਡ ਕੱਢ ਕੇ ਤੇ ਮੈਂ ਵੇਖਿਆ ਵੀ ਪਿੰਡ ਜਿਹੜਾ ਉਹ ਇਹਨਾਂ ਦਾ ਵਾ ਖਡੂਰ ਸਾਹਿਬ ਲਾਗੇ ਵੜਿੰਗ, ਪਤਾ ਨੀ ਵੀਸਾ ਸਿੰਘ, ਸੂਬਾ ਸਿੰਘ, ਸੂਬਾ ਸਿੰਘ।
ਸੂਬਾ ਸਿੰਘ।
ਤੇ ਮੁੜ ਕੇ ਡਾਇਰੀ ਕੱਢੀ ਤੋਂ ਨੰਬਰ ਘੁਮਾਇਆ, ਪੰਜਾਂ ਚੌਂ ਬੰਦਿਆਂ ਨਾਲ ਕਨੈਕਟ ਕੀਤਾ, ਕਿਸੇ ਨੇ ਰਿਸਪੌਂਸ ਨਹੀਂ ਦਿੱਤਾ। ਇਹਨਾਂ ਦੇ ਫਾਦਰ ਘਰ ਵਾਲਾ ਸਾਹਿਬ ਜਿਹੜੇ ਆ, ਇਹਨਾਂ
ਹੱਥ ਨਹੀਂ ਪਾਇਆ ਕਿਸੇ ਨੇ ਮਾਤੜ ਕਰਕੇ।
ਅੱਛਾ
ਨੇ ਕੀਤਾ ਕੰਟੈਕਟ, ਇਹਨਾਂ ਨੇ ਕੀਤਾ। ਫਿਰ ਇਹਨਾਂ ਨੇ ਕਿਹਾ ਵੀ ਮਾਤਾ ਨੇ ਵੀ ਮੇਰਾ ਨਾ ਜਿਹੜੇ ਨਾ ਕੁੜਮ, ਮੇਰੇ ਜੇਠ ਦੇ ਕੁੜਮ, ਉਹ ਘੜਕੇ ਆ।
ਅੱਛਾ,
ਉਹਨਾਂ ਨੇ ਨਾਂ ਲਿਆ ਵੀ ਆਪਣਾ ਘੜਕਿਓਂ ਕਿਸੇ ਦਾ ਜਥੇਦਾਰ ਦਾ, ਉਹ ਮੈਨੂੰ ਜਾਣਦੇ ਸੀ।
ਹਾਂਜੀ,
ਫਿਰ ਉਹਨਾਂ ਨਾਲ ਕੰਟੈਕਟ ਕੀਤਾ, ਉਹਨਾਂ ਦੇ ਹੁਣ ਬੱਚੇ ਆਏ ਸੀਗੇ ਤੇ ਉਹਨਾਂ ਨੇ ਅਗਾਂਹ ਇਹਨਾਂ ਨਾਲ ਕਨੈਕਟ ਕੀਤਾ।
ਇਹਨਾਂ ਨੇ ਕਨੈਕਟ ਕੀਤਾ। ਸੰਗਤ ਜੀ, ਮੈਂ ਦੱਸਣਾ ਚਾਹਾਂਗਾ ਕਿ ਅੱਜ ਅਸੀਂ ਚੋਹਲਾ ਸਾਹਿਬ ਜੀ ਦੀ ਧਰਤੀ ਤੇ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਤੇ, ਜਿੱਥੋਂ ਦੇ ਮਹਾਨ ਕਵੀਸ਼ਰ ਹੋਏ ਭਾਈ ਨਿਰਮਲ ਸਿੰਘ ਚੋਹਲਾ, ਅਰਸ਼ ਚੋਹਲਾ, ਸੁਖਮਨ ਚੋਹਲਾ, ਉਹਨਾਂ ਦੀ ਧਰਤੀ ਤੇ ਅੱਜ ਮੈਂ ਖਲੋਤਾ ਵਾਂ। ਠੀਕ ਹੈ ਜੀ। ਜਿਹੜੇ ਸਿੰਘ ਸਾਹਿਬ ਜੀ ਮੇਰੇ ਲਾਗੇ ਖਲੋਤੇ ਤੁਸੀਂ ਦੇਖ ਰਹੇ ਜੀ, ਦਵਿੰਦਰ ਸਿੰਘ ਜੀ, ਇਹਨਾਂ ਨੂੰ ਲਾਗੇ ਬੰਨੇ ਕੀ ਸਾਡੇ ਜ਼ਿਲ੍ਹੇ ਦੇ ਸਾਰੇ ਭੈਣ ਭਰਾ, ਸਾਰੇ ਵੀਰ ਜਾਣਦੇ ਆ ਕਿ ਇਹਨਾਂ ਦਵਿੰਦਰ ਦੀ ਹੱਟੀ ਪੱਗਾਂ ਵਾਲੇ ਬਹੁਤ ਮਸ਼ਹੂਰ ਆ। ਤੇ ਇਹਨਾਂ ਕੋਲ ਸਿਰ ਖੁਰਕਣ ਦਾ ਟਾਈਮ ਨਹੀਂ ਹੁੰਦਾ ਵੀ ਇੰਨਾ ਵਾਹਿਗੁਰੂ ਦੀ ਮਿਹਰ ਨਾਲ ਇਹਨਾਂ ਦਾ ਕੰਮ ਚੱਲਦਾ ਵਾ। ਤੇ ਇਹਨਾਂ ਨੇ ਫੋਨ ਮਾਤਾ ਨੂੰ ਪੁੱਛਿਆ, ਮਾਤਾ ਤੇਰਾ ਪਿੰਡ ਕਿਹੜਾ ਵਾ? ਉਹਦੀ ਡਾਇਰੀ, ਮਾਤਾ ਦੀ ਡਾਇਰੀ ਲੱਭ ਗਈ। ਡਾਇਰੀ ਤੋਂ ਮਾਤਾ ਦਾ ਐਡਰੈਸ ਕੱਢ ਕੇ, ਨੰਬਰ ਕੱਢ ਕੇ ਇਹਨਾਂ ਦੇ ਪਿੰਡ ਫੋਨ ਕੀਤਾ। ਤੁਸੀਂ ਹਿਸਾਬ ਲਾ ਲਓ ਕਿ ਮਾਤਾ ਦਾ ਇਹਨਾਂ ਨਾਲ ਕੋਈ ਵੀ ਸਾਂਝ ਨਹੀਂ ਹੈਗੀ ਤੇ ਇਹਨਾਂ ਦੇ ਪਿੰਡ ਫੋਨ ਕੀਤਾ। ਤੇ ਵੇਖ ਲਓ, ਕਈ ਲੋਕ ਐਵੇਂ ਦੇ ਹੈਗੇ ਆ ਕਿ ਸਿਰਫ ਪਿੰਡ, ਮਤਲਬ ਕਿ ਮਾਤਾ ਦੇ ਘਰ ਜਾ ਕੇ ਉਹਨਾਂ ਨੂੰ ਇੱਕ ਇਤਲਾਹ ਹੀ ਦੇਣੀ ਸੀ ਕਿ ਤੁਹਾਡੀ ਮਾਤਾ ਫਲਾਨੇ ਫਲਾਨੇ ਪਿੰਡ ਇੱਦਾਂ ਤੁਰੀ ਫਿਰਦੀ ਆ। ਤੇ ਵੇਖ ਲਓ, ਦੁਨੀਆ ਐਵੇਂ ਦੀ ਵੀ ਹੈਗੀ ਆ, ਸੈਲਫਿਸ਼ ਦੁਨੀਆ, ਮਤਲਬ ਵੀ ਦੁਨੀਆ ਵੀ ਇੱਦਾਂ ਦੀ ਹੈਗੀ ਆ। ਪਰ ਸਾਰੇ ਲੋਕ ਇੱਦਾਂ ਦੇ ਨਹੀਂ ਹੈਗੇ। ਮੇਰੇ ਮੰਨੀ ਵੀਰ ਵਰਗੇ, ਇਹਨਾਂ ਵੀਰਾਂ ਵਰਗੇ, ਭਾਈ ਸਾਹਿਬ ਵਰਗੇ ਵੀ ਵੀਰ ਹੈਗੇ ਆ। ਫਿਰ ਇਹਨਾਂ ਨੇ ਕੀ ਕੀਤਾ ਕਿ ਮਾਤਾ ਨਾਲ ਪੂਰੀ ਕਹਿੰਦੇ ਹੁੰਦੇ ਆ ਗੱਲਬਾਤ ਕੀਤੀ, ਮਾਤਾ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਮਾਤਾ ਤੂੰ ਹੈ ਕਿੱਥੋਂ ਆ, ਕਿੱਦਾਂ ਵਾ। ਫਿਰ ਮਾਤਾ ਨੇ ਇਹ ਦੱਸਿਆ ਕਿ ਮੇਰੀ ਰਿਸ਼ਤੇਦਾਰੀ ਹੈਗੀ ਆ ਇੱਥੇ ਘੜਕਾ ਚੋਹਲਾ ਸਾਹਿਬ ਦੇ ਨਾਲ ਹੀ ਪਿੰਡ ਆ ਘੜਕਾ। ਫਿਰ ਮਾਤਾ ਜੀ ਤੋਂ ਇਹਨਾਂ ਨੇ ਪੁੱਛਿਆ ਵੀ ਕਿਹਨਾਂ ਦੇ ਘਰਾਂ 'ਚ ਰਿਸ਼ਤੇਦਾਰੀ ਆ, ਕੌਣ ਵਾ, ਕਿੱਦਾਂ ਵਾ। ਮਾਤਾ ਜੀ ਨੇ ਇਹਨਾਂ ਨੂੰ ਐਡਰੈਸ ਦਿੱਤਾ। ਫਿਰ ਇਹਨਾਂ ਨੇ ਜੋ ਚਲੋ ਇਹਨਾਂ ਨਾਲ ਜਿਹੜੇ ਵੀਰ ਭਰਾ ਜੁੜੇ ਆ ਤੇ ਉਹਨਾਂ ਨਾਲ ਸੰਪਰਕ ਕੀਤਾ ਕਿ ਇੱਦਾਂ ਤੁਹਾਡੇ ਪਿੰਡ ਦੇ ਵਿੱਚ ਫਲਾਨਾ ਫਲਾਨਾ ਕੋਈ ਬੰਦਾ ਵਾ ਤੇ ਉਹਨਾਂ ਦੀ ਰਿਸ਼ਤੇਦਾਰਨੀ ਸਾਡੇ ਕੋਲ ਇੱਥੇ ਚੋਹਲਾ ਸਾਹਿਬ ਸਵੇਰ ਤੋਂ ਲੈ ਕੇ ਹੁਣ ਤੱਕ ਬਾਜ਼ਾਰਾਂ 'ਚ ਤੁਰੀ ਫਿਰਦੀ ਆ। ਤੇ ਚਲੋ ਧੰਨਵਾਦ ਕਰਦਾ ਵਾਂ ਮੈਂ ਮਾਤਾ ਜੀ ਦੇ ਰਿਸ਼ਤੇਦਾਰਾਂ ਦਾ ਵੀ ਕਿ ਉਹਨਾਂ ਨੇ ਭਾਈ ਸਾਹਿਬ ਦੀ ਇੱਕ ਬੇਨਤੀ ਤੇ ਉਹਨਾਂ ਨੇ ਪਰਿਵਾਰ ਲੱਭਾ, ਉਹਨਾਂ ਦਾ ਪਰਿਵਾਰ ਨੂੰ ਦੱਸਿਆ। ਤੇ ਹੁਣ ਲਗਭਗ ਰਾਤ ਦੇ 9 ਵੱਜ ਗਏ ਆ ਤੇ ਅੱਜ 29 ਤਰੀਕ ਹੋ ਗਈ ਹੈ, 29 ਸਤੰਬਰ, ਤੇ ਅੱਜ ਪਰਿਵਾਰ ਨੂੰ ਮਾਤਾ ਸੌਂਪ ਦਿੱਤੀ ਆ। ਤੁਹਾਨੂੰ ਵੀ ਪਤਾ ਕਿ ਕਲਯੁੱਗ ਦਾ ਜ਼ਮਾਨਾ ਵਾ, ਅੱਜ ਕੱਲ੍ਹ ਤੇ ਮਤਲਬ ਕਿ ਆਪਣਾ ਧੀ ਪੁੱਤ, ਆਪਣਾ ਭੈਣ ਭਰਾ ਆਪਣੇ ਗੁਆਂਢੀ ਦੇ ਘਰ ਸੇਫ ਨਹੀਂ ਹੈਗਾ। ਤੇ ਇਹ ਤੇ ਫਿਰ ਮਤਲਬ ਕਿ ਦੂਸਰੀ ਤਹਿਸੀਲ ਦੇ ਵਿੱਚ ਮਾਤਾ ਤੁਰੇ ਫਿਰਦੇ ਸੀ, ਰਾਤ ਦਾ 9 ਵਜੇ ਦਾ ਸਮਾਂ ਸੀ, ਤੁਹਾਨੂੰ ਪਤਾ ਕਲਯੁੱਗ ਹੈਗਾ ਵਾ। ਤੇ ਇਹ ਸੇਵਾ ਤਾਂ ਦੀ ਹੁੰਦੀ ਆ ਸਿੰਘ ਸਾਹਿਬ ਜੀ, ਇਹ ਸੇਵਾ ਤਾਂ ਦੀ ਹੁੰਦੀ ਆ ਜੇਕਰ ਕਿਸੇ ਨੂੰ ਆਪਾਂ ਆਪਣੇ ਭੈਣ ਭਰਾ ਦੇ ਨਾਲ ਜੋੜ ਕੇ ਵੇਖੀਏ ਤਾਂ।
ਹਾਂਜੀ।
ਠੀਕ ਹੈ ਜੀ, ਨਹੀਂ ਤੇ ਇੱਥੇ ਵਾਧੂ ਸਵੇਰ ਤੋਂ ਲੈ ਕੇ ਹੁਣ ਤੱਕ ਵਾਧੂ ਵੀਰਾਂ ਭਰਾਵਾਂ ਦੀ ਨਿਗਾਹ 'ਚ ਆਈ ਹੋਊਗੀ ਮਾਤਾ। ਪਰ ਧੰਨਵਾਦ ਮੈਂ ਕਰਦਾ ਇਹਨਾਂ ਦੇ ਚੋਹਲਾ ਸਾਹਿਬ ਦੇ ਵੀਰਾਂ ਦਾ, ਵੀਰ ਮਨੀ ਦਾ, ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਦਾ, ਸਾਰੀ ਸੰਗਤ ਦਾ, ਜਿਨ੍ਹਾਂ ਨੇ ਵੇਖ ਲਓ ਕਿ ਉਦੋਂ ਤੋਂ ਲੈ ਕੇ ਹੁਣ ਤੱਕ ਮਾਤਾ ਦੇ ਇੱਕ ਚਾਰ ਚੁਫੇਰੇ ਇੱਕ ਪਹਿਰਾ ਬਣਾ ਕੇ ਰੱਖਿਆ ਸੀਗਾ ਕਿ ਮਾਤਾ ਦੇ ਕੋਲ ਕੋਈ ਗਲਤ ਅਨਸਰ ਨਾ ਆ ਜੇ। ਤੁਹਾਨੂੰ ਪਤਾ ਕਿ ਰੋਜ਼ ਨਿਊਜ਼ਾਂ ਆਉਂਦੀਆਂ ਰਹਿੰਦੀਆਂ ਵਾ, ਕੋਈ ਲੋਕ ਗਲਤ ਕੰਮ, ਮਤਲਬ ਕਿ ਜਿਵੇਂ ਕੂੜਾ ਚੁਕਾਉਣ ਵਾਸਤੇ, ਪੱਠੇ ਪਾਉਣ ਵਾਸਤੇ ਲੈ ਜਾਂਦੇ ਆ, ਗੋਹਾ ਸਟਾਉਣ ਵਾਸਤੇ ਲੈ ਜਾਂਦੇ ਆ, ਤੇ ਹੋਰ ਵੀ ਤੁਹਾਨੂੰ ਪਤਾ ਕੋਈ 100 ਗਲਤ ਅੱਜ ਕੱਲ੍ਹ ਕੋਝੀਆਂ ਹਰਕਤਾਂ ਹੁੰਦੀਆਂ ਵਾ। ਇਸ ਮਾਤਾ ਨੂੰ ਆਪਣੀ ਮਾਤਾ ਸਮਝ ਕੇ ਇਹਨਾਂ ਬੱਚਿਆਂ ਨੇ ਓਨਾ ਚਿਰ ਮਾਤਾ ਦਾ ਪਹਿਰੇਦਾਰੀ ਕਰਨੀ ਨਹੀਂ ਛੱਡੀ ਜਿੰਨਾ ਚਿਰ ਮਾਤਾ ਦਾ ਪਰਿਵਾਰ ਨਹੀਂ ਮਿਲਿਆ। ਤੇ ਸਾਡਾ ਵੀਡੀਓ ਪਾਉਣ ਦਾ ਵੀ ਇਹੋ ਮਕਸਦ ਆ ਕਿ ਜੇਕਰ ਤੁਹਾਨੂੰ ਤੁਹਾਡੇ ਲਾਗੇ ਬੰਨੇ ਵੀ ਕੋਈ ਐਦਾਂ ਦੀ ਭੈਣ, ਕੋਈ ਮਾਤਾ, ਕੋਈ ਵੀਰ ਭਰਾ ਆਪਣਾ punjabi ਮਿਲੇ ਤਾਂ ਜ਼ਰੂਰ ਉਹਦੇ ਬਾਰੇ ਪੁਣ ਛਾਣ ਕਰਿਓ, ਉਹਦੇ ਨਾਲ ਗੱਲਬਾਤ ਕਰਿਓ, ਉਹ ਤੋਂ ਪੁੱਛਿਓ। ਜੇਕਰ ਉਹ ਐਡਰੈਸ ਦੱਸਦਾ ਵਾ ਤਾਂ ਐਡਰੈਸ ਤੇ ਗੱਲਬਾਤ ਕਰਕੇ, ਕਿਉਂਕਿ ਅੱਜ ਕੱਲ੍ਹ ਜਾਣ ਦੀ ਲੋੜ ਨਹੀਂ ਹੈ, ਫੋਨ ਕਾਲ ਤੇ ਸਭ ਕੁਝ ਹੋ ਜਾਂਦਾ। ਜੇਕਰ ਉਹਦਾ ਐਡਰੈਸ ਮਿਲ ਜੇ ਤਾਂ ਵੀ ਠੀਕ ਆ, ਜੇ ਨਹੀਂ ਐਡਰੈਸ ਮਿਲਦਾ ਤਾਂ ਇਹ ਸਾਨੂੰ ਮਤਲਬ ਹੁਕਮ ਲਾ ਦਿਓ। ਆਪਣਾ ਅਨਾਥ ਆਸ਼ਰਮ, ਬਾਬਾ ਰਤਨ ਦੇਵ ਅਨਾਥ ਆਸ਼ਰਮ ਆ, ਜਿੰਨੇ ਜੋਗੇ ਹੋਏ ਹੈਗੇ ਆ, ਅਸੀਂ ਵੀ ਉਹਦਾ ਪਰਿਵਾਰ ਲੱਭ ਕੇ, ਭੈਣ ਭਰਾ ਦਾ ਪਰਿਵਾਰ ਲੱਭ ਕੇ ਉਸ ਦੇ ਘਰ ਪਹੁੰਚਾਵਾਂਗੇ। ਤੁਹਾਡੇ ਸਹਿਯੋਗ ਦੇ ਨਾਲ ਇਹਨਾਂ 10 ਦਿਨਾਂ ਦੇ ਵਿੱਚ ਅੱਜ ਇਹ ਛੇਵਾਂ ਸੱਤਵਾਂ ਪਰਿਵਾਰ ਜੀ ਆ ਜਿਹੜਾ ਆਪਣੇ ਪਰਿਵਾਰ ਦੇ ਵਿੱਚ ਚੱਲਿਆ ਵਾ, ਸਿਰਫ ਤੁਹਾਡੀ ਬਦੌਲਤ ਜੀ। ਤੇ ਮੈਂ ਇੱਕ ਵਾਰੀ ਲਾਸਟ ਤੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਚੋਹਲਾ ਸਾਹਿਬ ਵਾਲੇ ਵੀਰਾਂ ਦਾ, ਕੱਲੇ ਕੱਲੇ ਦਾ ਨਾਂ ਲਿਆ ਤੇ ਬਹੁਤ ਜ਼ਿਆਦਾ ਵੀਰ ਭਰਾ ਹੋ ਜਾਣੇ ਆ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਤੇ ਮੈਂ ਵੀ ਅਰਦਾਸ ਕਰਦਾ ਕਿ ਅੱਜ ਇਹਨਾਂ ਨੇ ਕਿਸੇ ਦੀ ਮਾਂ ਮਿਲਾਈ ਆ, ਇਹ ਜਿਹੜੀ ਅਸੀਸਾਂ ਵਾ ਇਹਨਾਂ ਦੀ ਮਾਵਾਂ ਨੂੰ, ਇਹਨਾਂ ਦੀਆਂ ਭੈਣਾਂ ਨੂੰ ਲੱਗਣ, ਤਾਂ ਜੋ ਰੱਬ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਜੀ। ਸੋ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਵਧੀਆ ਲੱਗਦਾ ਜੀ ਇਦਾਂ ਜਦੋਂ ਆਪਾਂ ਆਪਣੇ ਬਾਰੇ ਸੋਚਦੇ ਹਾਂ ਨਾ, ਭੈਣ ਭਰਾਵਾਂ ਬਾਰੇ ਸੋਚਦੇ ਹਾਂ, ਕਿਉਂਕਿ ਮਾੜਾ ਜਿਹਾ ਘੜੀ ਦਾ ਵਸਿਆ ਕਹਿੰਦਾ 100 ਕੋਹ ਦੂਰ ਚਲ ਜਾਂਦਾ ਜੀ, ਹਨਾ? ਤੇ ਬਾਅਦ 'ਚ ਕਈ ਵਾਰੀ ਪਰਿਵਾਰ ਹੀ ਨਹੀਂ ਲੱਭਦੇ। ਵਾਹਿ ਖਾਲਸਾ ਜੀ ਫਤਿਹ। ਹੋਰ ਕਿੱਦਾਂ?
ਵਧੀਆ, ਠੀਕ ਠਾਕ।
ਠੀਕ ਠਾਕ ਆ। ਚਲੋ ਧੰਨਵਾਦ ਜੀ, ਮੈਨੂੰ ਦੋ ਛੁੱਟੀ ਹੁਣ। ਠੀਕ ਹੈ, ਮੈਂ ਜਾਵਾਂ ਘਰੇ। ਹਾਂ, ਓਕੇ, ਧੰਨਵਾਦ ਜੀ।
ਧੰਨਵਾਦ ਸਾਰਿਆਂ ਦਾ ਬਹੁਤ
ਅੱਛਾ ਜੀ, ਨਹੀਂ ਚਲੋ ਧੰਨਵਾਦ ਸੰਗਤ ਜੀ, ਮੈਂ ਧੰਨਵਾਦ ਕਰਦਾ ਇਹਨਾਂ ਵੀਰ ਜੀ ਹੁਣਾਂ ਦਾ ਜਿਨ੍ਹਾਂ ਨੇ ਕੋਸ਼ਿਸ਼, ਭਾਈ ਸਾਹਿਬ ਨੇ ਇਹਨਾਂ ਨੂੰ ਫੋਨ ਕੀਤਾ ਤੇ ਇਹਨਾਂ ਨੇ ਮਤਲਬ ਕਿ ਹੁਣ ਰਾਤ ਦੇ 9 ਵਜੇ ਦਾ ਸਮਾਂ ਵਾ, ਅੱਜ ਕੱਲ ਕੋਈ ਆਪਦੇ ਲਈ ਨਹੀਂ ਜਾਂਦਾ ਕਿ ਯਾਰ ਨਾਲ ਛੱਡ ਭਰਾ, ਹਨੇਰਾ ਹੋ ਗਿਆ ਵਾ, ਸਮਾਂ ਨਹੀਂ ਸਹੀ।
ਰਿਲੇਟਿਵ ਇਹਨਾਂ ਦੇ,
ਕੀ ਭਾਜੀ, ਤੁਹਾਡਾ ਐਡਾ ਵਧੀਆ ਹੋਲਡ ਮਾਰ ਦੀ ਕਿਰਪਾ ਨਾ, ਤੁਹਾਡੇ ਤੋਂ ਇਲਾਵਾ ਇਹ ਕਿਸੇ ਤੋਂ ਕੁਝ ਨਹੀਂ ਹੋਣਾ।
ਠੀਕ ਹੈ ਜੀ। ਨਹੀਂ ਬਈ, ਇਹ ਤੇ ਮੈਂ ਤਾਂ ਕੁਝ ਵੀ ਨਹੀਂ ਕੀਤਾ, ਤਾਂ ਮੇਰੇ ਆਉਣ ਤੋਂ ਪਹਿਲਾਂ ਹੀ ਵੀਰ ਭਾਜੀ ਉਹਨਾਂ ਦਾ
ਪਹਿਲ ਕੀਤੀ, ਇੱਕ ਨੇ ਦੋ
ਇਹ ਟੈਲੈਂਟ ਕਿਸੇ ਕਿਸੇ 'ਚ ਹੁੰਦਾ ਵਾ। ਇਹ ਟੈਲੈਂਟ ਕਿਸੇ ਕਿਸੇ 'ਚ ਹੁੰਦਾ।
ਧੰਨਵਾਦ ਜੀ।
ਜਰਮਨੀਆਂ ਦੇ ਹੈਗੇ ਨਾ
ਚਲੋ ਤੁਹਾਨੂੰ ਇਦਾਂ ਕੋਈ ਭੈਣ ਭਰਾ ਮਿਲੇ ਤੇ ਆਪਾਂ ਹਾਂ, ਚੰਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਜੀ ਦਾ ਬਹੁਤ ਵਧੀਆ ਟੈਲੈਂਟ ਆ, ਇਹਨਾਂ ਦੇ ਹੋਲਡ ਕਰਕੇ ਇਹਨਾਂ ਦਾ ਬਹੁਤ ਜ਼ਿਆਦਾ ਸਾਨੂੰ ਮਾਣ ਆ।
ਚਲੋ।
ਹੋਰ ਭਾਜੀ ਕੋਈ ਜਲ ਪਾਣੀ?
ਬਸ ਚੜ੍ਹਦੀ ਕਲਾ ਜੀ, ਇੰਨੇ ਅਸੀਸਾਂ ਦੇਣ ਦੇ, ਜਲ ਪਾਣੀ ਤੋਂ ਕਿਤੇ ਘੱਟ ਹੈ ਜੀ।
ਹਾਂਜੀ।
ਚੰਗਾ ਵਾਹਿਗੁਰੂ ਜੀ।
ਪਿੰਡੋਂ ਲੈ ਚਲੀਏ।
ਨਹੀਂ ਬਸ ਧੰਨਵਾਦ ਜੀ, ਧੰਨਵਾਦ ਤੁਹਾਡਾ ਜੀ। ਕਿਤੇ ਆਏ ਹੋ ਕਿਤੇ?
ਆਉਂਦੇ ਜਾਂਦੇ ਜਦੋਂ ਆਪਣੇ ਜਿਵੇਂ ਪਲਟੂਨ ਪੁਲ ਨਹੀਂ ਬਣਿਆ?
ਹਾਂਜੀ।
ਪਲਟੂਨ ਬ੍ਰਿਜ ਬਣਿਆ ਆਪਣੇ ਘੜਕੇ ਪਿੰਡ ਜਿਹੜਾ ਉਹ।
ਹਾਂਜੀ ਹਾਂਜੀ, ਉਹ ਬਣਿਆ ਜਿਹੜਾ ਪਰਾਂ ਨੂੰ ਬੁਲਾਉਂਦਾ।
ਬਿਲਕੁਲ ਨਜ਼ਦੀਕ ਹੀ ਆਪਣੇ ਘਰ ਆ।
ਅੱਛਾ ਜੀ।
ਉਹ ਤੇ ਜਗੀਰਦਾਰਾਂ ਦੇ।
ਘੜਕਿਓ ਨਾ ਘੜਕਿਓ ਜਿਹੜੇ ਸਿਵੇ ਆ ਨਾ ਉਹਦੇ ਉੱਤੇ ਸਿਵੇ ਆ, ਸਿਵੇ ਦੇ ਲਾਗੇ ਸੱਜੇ ਬੰਨੇ ਘਰ ਆ, ਉਹਨਾਂ ਦੇ ਘਰ ਚ ਇੱਕ ਦੋ ਦੀ ਸੇਵਾ ਕੀਤੀ।
ਬੱਲ ਪਰਿਵਾਰ ਚੋਂ।
ਉਹ ਵੀ ਨਾ ਬਿਮਾਰ ਬਹੁਤ ਜ਼ਿਆਦਾ ਸੀ, ਇੱਥੇ ਫੂਡ ਪਾਈ ਪਈ ਸੀ। ਹਾਂ, ਉਹਨਾਂ ਦੀ ਇੱਕ ਦੋ ਦੀ ਸੇਵਾ ਕੀਤੀ ਸੀ। ਹਾਂ ਚਲੋ ਪਰਮਜੀਤ ਸਰ ਜਿਹੜਾ ਹੈਗਾ ਵਾ ਇੱਥੇ ਬੈਂਕ ਲੱਗਾ ਵਾ, ਦਫ਼ਤਰ 'ਚ ਲੱਗਾ, ਮੇਰੀ ਮੰਮੀ ਨਾਲ ਨੌਕਰੀ ਕਰਦਾ ਉੱਥੇ।
ਠੀਕ ਆ।
ਹਾਂਜੀ, ਮੇਰੀ ਮੰਮੀ ਇੱਥੇ ਚੋਲਾ ਸਾਹਿਬ ਨੌਕਰੀ ਕਰਦੇ ਰਹੇ ਬਲਾਕ 'ਚ, ਹੁਣ ਹੀ ਰਿਟਾਇਰ ਹੋਏ ਆ।
ਮਿੰਟ ਦੋ ਲੱਗਣੇ।
ਹਾਂ, ਨਹੀਂ ਬਸ ਧੰਨਵਾਦ ਜੀ। ਨਹੀਂ ਮੈਨੂੰ ਨਾ ਮਾਫੀ ਦਿਓ ਹੁਣ, ਮੈਂ ਜਾਵਾਂ ਘਰੇ ਜਾਵਾਂ। ਚੰਗਾ ਜੀ, ਨਹੀਂ ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ। ਚੰਗਾ ਜੀ, ਚੰਗਾ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਰੱਬ ਤੁਹਾਨੂੰ ਖੁਸ਼ੀਆਂ ਦੇਵੇ ਜੀ। ਚੰਗਾ ਮਨੀ ਵੀਰ, ਧੰਨਵਾਦ ਭਰਾ ਤੇਰਾ ਯਾਰ, ਆ ਇੰਨੀਆਂ ਅਸੀਸਾਂ ਮਿਲ ਗਈਆਂ, ਇੰਨੀਆਂ ਅਸੀਸਾਂ ਮਿਲ ਗਈਆਂ, ਕਿਤੇ ਖਾਣ ਪੀਣ ਤੋਂ ਘੱਟ
ਹਲਵਾ ਹਲਵਾ ਲੈਣਾ ਲੈ ਲੈਂਦੇ।
ਹੈਂ?
ਹਲਵਾ ਹਲਵਾ ਲੈਣਾ ਲੈ ਲੈ।
ਸਬਜੀ ਘਰੇ ਖੜ ਲਈ?
ਉੱਥੇ ਨਹੀਂ, ਉੱਥੇ ਉਹ ਸਵੇਰੇ ਮੁੰਡਾ ਭੇਜ ਦਿਓ, ਅਸੀਂ ਨਹੀਂ ਜੋਗੇ ਹੋਏ ਸੇਵਾ ਕਰਾਂਗੇ।
ਆਸ਼ਰਮ ਚ। ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂ।
ਪਤਾ ਕੀ ਆਇਆ ਨਹੀਂ ਜਾਂਦਾ ਜੇ ਆਖਰ ਮੈਂ ਉਹ ਗੁਰਦੁਆਰੇ ਮੋਟੇ ਨੂੰ ਮੈਂ ਕਿਹਾ ਕਈ ਵਾਰੀ।
ਹਾਂਜੀ ਮਾਤਾ ਜੀ, ਹੋਰ ਠੀਕ ਠਾਕ ਮਾਤਾ ਜੀ?
ਆਹੋ, ਆ ਚਾਬੀ ਇਹਦੀ।
ਹਾਂਜੀ, ਇਹ ਮੰਮੀ। ਅੱਛਾ, ਹੋਰ ਠੀਕ ਠਾਕ ਮਾਤਾ ਜੀ? ਬਹੁਤ ਨੇਕ ਵੀ ਪੁੱਤ ਤੁਹਾਡਾ। ਨਹੀਂ ਬਸ ਚੜ੍ਹਦੀ ਕਲਾ ਜੀ। ਹਾਂ।
ਇਹ ਮਣੀ ਵੀਰ ਦੇ ਮੰਮੀ ਬਹੁਤ ਨਾਈਸ ਹੈ।
ਚਲੋ ਧੰਨਵਾਦ, ਦੋ ਮਿੰਟ ਛੁੱਟੀ।
ਮੈਂ ਭੇਜਿਆ ਤੇ ਫਿਰ ਮੈਂ ਨਾਲ ਭੇਜ ਦੂੰ ਰੇਹੜੀ ਤੇ।
ਹਾਂ, ਕੋਈ ਗੱਲ ਨਹੀਂ, ਭੇਜ ਦੇ। ਹਾਂ ਜੋ ਤੇ
ਭਾਜੀ ਹੁਣੀ ਦਾੜੀ ਵੀ ਕੱਟੀ ਹੁੰਦੀ, ਕੇਸ ਵੀ ਕੱਟੇ ਹੁੰਦੇ। ਇਹ ਦੋਵੇਂ ਬ੍ਰਦਰ ਗੁਰਸਿੱਖ ਏਡੇ ਸੋਹਣੇ ਲੱਗਦੇ ਨਾ।
ਇਹ ਵੀਰ ਮੈਨੂੰ ਪਿਛਲੇ ਮੈਂ ਵੀਰ ਨੂੰ 3-4 ਸਾਲ ਤੋਂ ਜਾਂਦਾ।
ਸ਼ਹੀਦਾਂ ਸਿੰਘਾਂ ਨੇ ਏਡੀ ਕਿਰਪਾ ਕੀਤੀ।
3-4 ਸਾਲ ਤੋਂ ਜਾਂਦਾ ਹਾਂ, ਉਦੋਂ ਦਾ ਕੰਟੈਕਟ ਕਰਦਾ।
ਜਦੋਂ ਸੇਵਾ ਸ਼ੁਰੂ ਕੀਤੀ
ਇਹ ਮੇਰੇ ਪਿੱਛੇ ਕਮੈਂਟਾਂ 'ਚ ਲੋਕਾਂ ਨਾਲ ਲੜਦਾ ਵੀ ਵੱਧ ਹੁੰਦਾ।
ਆਹ ਮੈਂ ਕਮੈਂਟ ਪੜ੍ਹਦਾ ਹੁੰਦਾ, ਆਹੋ, ਮੇਰੇ ਪਿੱਛੇ ਲੜਦਾ ਵੀ ਹੁੰਦਾ।
ਨਹੀਂ ਨਹੀਂ, ਲੋਕੀ ਨਾ ਸੇਵਾ ਕਰਨ ਨਹੀਂ ਦਿੰਦੇ, ਲੱਤਾਂ ਬੜੇ ਖਿੱਚਣ ਵਾਲੇ ਤੇਰੇ।
ਤੇ ਹਾਂ, ਚੰਗਾ ਮਨੀ ਵੀਰ, ਮੈਨੂੰ ਦੇ
ਆਪਦੇ ਆਪਣੇ ਹੁੰਦੇ।
ਉਹ ਗਵਾਂਢੀ ਮੈਂ ਉਹਨਾਂ ਹੀ ਆ।
ਆ ਲੇਜ਼ੀ ਤੁਹਾਡਾ ਖੁੱਲਾ ਉੱਚੇ ਕਰਕੇ।
ਹੁੰਦਾ ਹੀ ਤੁਹਾਡੇ ਤੇਰਾ ਗਵਾਂਢ ਹੀ ਹੁੰਦਾ ਵਾ ਸਾਰਿਆਂ ਕੋਲ, ਸਾਰੇ ਜਾਣਦੇ ਹੀ ਆ।
ਆਹੋ ਏ।
ਉਹ ਭੈਣ ਮੈਂ ਵੇਖਣਾ ਕੀ ਕਰਦੇ ਆ।
ਹਾਂ, ਉਹ ਯਾਰ ਦੁਨੀਆ ਨੂੰ ਨਹੀਂ ਜਿੱਤ ਸਕਦਾ ਆਪਾਂ। ਆਪਾਂ ਨੂੰ ਆਪਣੇ ਕਰਮਾਂ ਦੇ ਨਾਲ, ਆਪਾਂ ਗੁਰਦੁਆਰੇ ਜਦੋਂ ਜਾਈਏ ਤੇ ਆਪਾਂ ਗੁਰੂ ਘਰ ਸੱਚੇ ਚਾਹੀਦੇ ਆ, ਠੀਕ ਹੈ ਜੀ? ਦੁਨੀਆ ਨੂੰ ਥੋੜੀ ਜਿੱਤ ਸਕਦੇ ਆ। ਚੰਗਾ ਮਨੀ, ਮੈਨੂੰ ਛੁੱਟੀ ਦੇ। ਚੰਗਾ ਜੀ, ਧੰਨਵਾਦ ਜੀ ਸਾਰੇ ਭਰਾਵਾਂ ਦਾ ਜੀ। ਚੰਗਾ ਜੀ।
ਬਾਬਾ ਜੀ, ਚੈਨਲ ਦੱਸ ਆਪਣਾ, ਬਾਬੇ ਦਾ ਚੈਨਲ।
ਆਵੇ ਫੇਸਬੁੱਕ, YouTube, Insta ਕੱਢ ਦੇਣਾ ਮੈਂ। ਦੇ ਦੇਣਾ ਪੁੱਤ ਮੇਰੇ। ਕਿਹੜਾ ਪਿੰਡ ਆਪਣਾ? ਚੋਲਾ ਸਾਹਿਬ। ਚੋਲਾ ਸਾਹਿਬ ਮੈਂ ਆਉਂਦਾ ਹੀ ਰਹਿੰਦਾ।
ਸੁੱਚੇ ਨਾਲ ਪਰਿਵਾਰ ਟਰਾਲੀਆਂ ਬਣਾਉਂਦੇ ਨੇ ਜੱਗੀ ਭਾਜੀ।
ਹਾਂਜੀ।
ਉਹ ਆਪਣੇ ਰਿਲੇਟਿਵ ਹੈ।
ਰਾਜੇ ਉਹਨਾਂ ਦੇ ਪਰਿਵਾਰ ਚੋਂ?
ਉਰਲੇ ਬੰਨੇ।
ਰਾਜਾ ਕੀ ਲੱਗਦਾ? ਰਾਜਾ ਜਿਹੜਾ?
ਉਹ ਸਾਡੇ ਚਾਚੇ ਦੀ ਕੁੜੀ ਦਾ ਜਵਾਈ, ਮਤਲਬ ਕਿ ਜਵਾਈ ਦਾ।
ਅੱਛਾ।